Lakhi ਬਣਜਾਰੇ ਦੇ ਕੁੱਤੇ ਦੀ ਸਮਾਧ ਦੇ ਉੱਤੇ ਪਹੁੰਚੇ ਹਾਂ। ਬੜੀ ਵੱਡੀ ਮਿਸਾਲ ਆ ਇਹ ਯਾਰੀ ਦੋਸਤੀ ਦੀ। ਬਹੁਤ ਵਿਲੱਖਣ ਸਟੋਰੀ ਹੈ ਜਿਹੜੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਇਹ ਉੱਪਰ ਲਿਖਿਆ ਵੀ ਹੈ Banjara ਕੇ ਕੁੱਤੇ ਕੀ ਸਮਾਧ। Lakhi Banjara ਹੋਇਆ ਹੈ। Lakhi Banjara ਸੁਣਿਆ ਵੀ ਹੋਣਾ ਨਾਮ ਤੁਸੀਂ ਨੇ। Lakhi ਬਣਜਾਰੇ ਦੇ ਜਿਹੜੇ ਕੁੱਤੇ ਦੀ ਇਹ ਸਮਾਧ ਹੈ, ਇਹਦੇ ਉੱਤੇ ਫਿਲਮਾਂ ਵੀ ਕਈ ਬਣ ਚੁੱਕੀਆਂ ਨੇ। ਕਾਫੀ ਵਿਲੱਖਣ ਜਿਹੀ ਸਟੋਰੀ ਹੈ, ਵਿਲੱਖਣ ਜਿਹਾ ਇਤਿਹਾਸ ਹੈ, ਇੱਕ ਯਾਰੀ ਦੋਸਤੀ ਦੀ ਮਿਸਾਲ ਹੈ। ਸੋ ਆਓ ਦੋਸਤੋ, ਆਪਾਂ ਤੁਹਾਨੂੰ ਇਹਦੀ ਪੂਰੀ ਹਿਸਟਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਗੇ ਵਧਣ ਤੋਂ ਪਹਿਲਾਂ ਬੇਨਤੀ ਰਿਕੁਐਸਟ ਕਰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਵੀਡੀਓ ਕਿਵੇਂ ਲੱਗੀ ਹੈ। ਤਾਂ ਆਓ ਫਿਰ ਆਪਾਂ ਇਹਦਾ ਜਿਹੜਾ ਇਤਿਹਾਸ ਹੈ, ਇੱਕ ਵਿਲੱਖਣ ਸਟੋਰੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਵੀਡੀਓ ਨੂੰ ਪੂਰਾ ਦੇਖ ਕੇ ਜ਼ਰੂਰ ਜਾਣਾ। ਦੋਸਤੋ, ਬਣਜਾਰੇ ਦਾ ਕੁੱਤਾ ਜਿਵੇਂ ਤੁਸੀਂ ਦੇਖ ਰਹੇ ਹੋ, ਬੰਜਾਰੇ ਕੇ ਕੁੱਤੇ ਕੀ ਸਮਾਧ। ਦੋਸਤੋ, ਆਪਾਂ ਇਹਦੇ ਇਤਿਹਾਸ ਬਾਰੇ ਗੱਲ ਕਰਾਂਗੇ ਵੀ ਇਤਿਹਾਸ ਕੀ ਹੈ ਇਹਦਾ, ਉਸ ਟਾਈਮ ਦੀ ਕਹਾਣੀ ਕੀ ਸੀ। ਦੋਸਤੋ, ਮੰਨਿਆ ਜਾਂਦਾ ਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਵਪਾਰੀ ਹੋਇਆ ਬਹੁਤ ਤਕੜਾ, ਜਿਹਨੂੰ Banjara ਵੀ ਕਹਿੰਦੇ ਸੀ। ਵਪਾਰੀ ਹੋਇਆ ਬਹੁਤ ਤਕੜਾ। ਉਸ ਵਪਾਰੀ ਲਵੇ ਇਹ ਇੱਕ ਕੁੱਤਾ ਸੀ ਕਾਲੇ ਰੰਗ ਦਾ। ਕਹਿੰਦੇ ਬਹੁਤ ਪਿਆਰ ਸੀ ਦੋਨਾਂ ਦਾ, ਮਾਲਕ ਦਾ ਤੇ ਕੁੱਤੇ ਦਾ ਬੜਾ ਪਿਆਰ ਸੀ। ਕੁੱਤਾ ਮਾਲਕ ਪ੍ਰਤੀ ਵਫਾਦਾਰ ਬਹੁਤ ਜ਼ਿਆਦਾ ਸੀ। ਵੈਸੇ ਤਾਂ ਹਰ ਇੱਕ ਕੁੱਤਾ ਵਫਾਦਾਰ ਹੁੰਦਾ, ਪਰ ਕਹਿੰਦੇ ਵੀ ਇਹ ਇੱਕ ਖਾਸ ਕੁੱਤਾ ਸੀ ਤੇ ਪਿਆਰ ਵੀ ਬਹੁਤ ਕਰਦਾ ਸੀ ਕੁੱਤਾ। ਕੁੱਤਾ ਮਾਲਕ ਨੂੰ ਪਿਆਰ ਕਰਦਾ ਸੀ, ਮਾਲਕ ਕੁੱਤੇ ਨੂੰ ਬਹੁਤ ਪਿਆਰ ਕਰਦਾ ਸੀ। ਦੋਨਾਂ ਦਾ ਆਪਸ 'ਚ ਬਹੁਤ ਪ੍ਰੇਮ ਸੀ। ਕਹਿੰਦੇ ਵੀ ਇੱਕ ਵਾਰੀ ਬਿਜ਼ਨਸ ਦੇ ਵਿੱਚ ਇਸ ਕੁੱਤੇ ਦੇ ਮਾਲਕ ਨੂੰ, ਯਾਨੀ ਬਣਜਾਰੇ ਨੂੰ, Lakhi Banjara, ਜਿਹੜਾ ਇਤਿਹਾਸ ਦੇ ਵਿੱਚ ਦੱਸਿਆ ਗਿਆ Lakhi Banjara, Lakhi ਬਣਜਾਰੇ ਨੂੰ ਕਹਿੰਦੇ ਇੱਕ ਵਾਰੀ ਬਿਜ਼ਨਸ ਦੇ ਵਿੱਚੋਂ ਘਾਟਾ ਪੈ ਗਿਆ। ਜਦੋਂ ਘਾਟਾ ਪੈ ਗਿਆ Lakhi ਬਣਜਾਰੇ ਨੂੰ, ਉਸ ਨੇ ਕੀ ਕਰਿਆ, ਇੱਕ ਸ਼ਾਹੂਕਾਰ ਕੋਲੇ ਚਲਿਆ ਗਿਆ, ਕਿਸੇ ਧਨਾਢ ਬੰਦੇ ਕੋਲੇ, ਉਸ ਸਮੇਂ ਦੇ ਕੋਲੇ। ਉਹਨੂੰ ਜਾ ਕੇ ਕਹਿੰਦਾ ਵੀ ਮੈਨੂੰ ਕਰਜ਼ਾ ਚਾਹੀਦਾ ਕਿ ਮੈਨੂੰ ਬਿਜ਼ਨਸ ਦੇ ਵਿੱਚੋਂ ਘਾਟਾ ਪੈ ਗਿਆ, ਮੈਨੂੰ ਕਰਜ਼ਾ ਚਾਹੀਦਾ। ਤਾਂ ਕਹਿੰਦੇ ਵੀ ਉਹਨੇ ਕਰਜ਼ਾ ਤਾਂ ਦੇਤਾ ਸ਼ਾਹੂਕਾਰ ਨੇ, ਕਹਿੰਦਾ ਵੀ ਤੂੰ ਕਰਜ਼ਾ ਤਾਂ ਲੈ ਜਾ, ਮੈਂ ਤੈਨੂੰ ਪੈਸੇ ਤਾਂ ਦੇ ਦਿੰਦਾ, ਪਰ ਮੇਰੇ ਕੋਲ ਗਿਰਵੀ ਕੀ ਰੱਖੇਗਾ ਮੈਨੂੰ? ਕਿਉਂਕਿ ਹਨਾ ਅੱਜ ਕੱਲ੍ਹ ਜਿਵੇਂ ਆਪਾਂ ਬੈਂਕਾਂ ਤੋਂ ਕਰਜ਼ਾ ਲੈਂਦੇ ਨੇ ਲੋਕ, ਚੈੱਕ ਦਿੰਦੇ ਨੇ ਜਾਂ ਕੋਈ ਗੋਲਡ ਲੋਨ ਲੈਂਦਾ ਜਾਂ ਕਈ ਤਰ੍ਹਾਂ ਦੇ ਲੋਨ ਲੈਂਦੇ ਨੇ ਲੋਕ, ਹਨਾ, ਕੁਛ ਨਾ ਕੁਛ ਆਪਾਂ ਨੂੰ ਦੇਣਾ ਪੈਂਦਾ ਹਨਾ ਸੰਤੁਸ਼ਟੀ ਵਾਸਤੇ, ਉਹਦੀ ਤਸੱਲੀ ਵਾਸਤੇ। ਤਾਂ ਜਿਹੜਾ Lakhi Banjara ਸੀ ਉਹ ਕਹਿੰਦਾ ਵੀ ਮੈਨੂੰ ਮੇਰੇ ਕੋਲ ਸਭ ਤੋਂ ਮੇਰੀ ਜਿਹੜੀ ਕੀਮਤੀ ਚੀਜ਼ ਆ ਉਹ ਮੇਰਾ ਇਹ ਕੁੱਤਾ ਹੈ, ਵੀ ਇਹਨੂੰ ਤੂੰ ਰੱਖ ਲੈ। ਉਹ Lakhi Banjara ਆਪਦਾ ਕੁੱਤਾ ਜਿਹੜਾ ਉਹ ਸ਼ਾਹੂਕਾਰ ਨੂੰ ਦੇ ਕੇ ਚਲਿਆ ਜਾਂਦਾ। ਤੇ ਸ਼ਾਹੂਕਾਰ ਕੁੱਤੇ ਨੂੰ ਜਾਣ ਤੋਂ ਪਹਿਲਾਂ ਜਿਹੜਾ Lakhi Banjara ਸੀ ਉਹ ਕੁੱਤੇ ਨੂੰ ਕਹਿੰਦਾ ਕਿ ਜਿੰਨਾ ਵਫਾਦਾਰ ਤੂੰ ਮੇਰੇ ਪ੍ਰਤੀ ਰਿਹਾ, ਓਨਾ ਹੀ ਇਸ ਸ਼ਾਹੂਕਾਰ ਦੇ ਪ੍ਰਤੀ ਵਫਾਦਾਰ ਰਹਿਣਾ। ਇਹਨੇ ਆਪਣੀ ਔਖੇ ਟਾਈਮ ਦੇ ਵਿੱਚ ਮਦਦ ਕੀਤੀ ਹੈ, ਤੂੰ ਇਸ ਦੀ ਕੋਈ ਵੀ ਗੱਲ ਮੋੜਨੀ ਨਹੀਂ। ਇਹ ਤੈਨੂੰ ਟਾਈਮ ਤੇ ਰੋਟੀ ਦੇਵੇ ਨਾ ਦੇਵੇ, ਪਰ ਤੂੰ ਇਹਦਾ ਕੰਮ ਹੈ ਜਿਹੜਾ ਪੂਰੀ ਇਮਾਨਦਾਰੀ ਨਾਲ ਕਰਨਾ ਤੇ ਇੱਥੇ ਤਾਂ ਕੁਛ ਦਿਨ ਰਹਿਣਾ, ਕੁਛ ਦਿਨਾਂ ਬਾਅਦ ਜਿਹੜਾ ਮੈਂ ਇਹਦਾ ਕਰਜ਼ਾ ਉਹ ਵਾਪਸ ਦੇ ਕੇ ਤੈਨੂੰ ਇੱਥੋਂ ਲੈ ਜਾਊਂਗਾ, ਘਬਰਾਉਣਾ ਨਹੀਂ, ਮੈਂ ਆਊਂਗਾ, ਥੋੜੇ ਸਮੇਂ ਬਾਅਦ ਹੀ ਆਊਂਗਾ। ਚਲੋ ਜੀ, ਕਹਿ ਕੇ ਇਹਨੂੰ ਸਮਝਾ ਕੇ ਜੋ ਵੀ ਸਮਝਿਆ ਇਹ ਜਿੰਨਾ ਕੁ ਉਹਨੂੰ ਸਮਝਾਇਆ ਉਹਨੇ, ਇਹਨੂੰ ਸਮਝਾ ਕੇ ਚਲਿਆ ਗਿਆ। ਚਲੋ ਜੀ, ਕੁਛ ਦਿਨ ਲੰਘੇ, ਕਹਿੰਦੇ ਜਿਹੜਾ ਕੁੱਤਾ ਸੀਗਾ, ਰਾਤ ਨੂੰ ਕੁੱਤਾ ਰਾਖੀ ਦਾ ਕੰਮ ਕਰਦਾ ਹੁੰਦਾ ਸੀ ਸ਼ਾਹੂਕਾਰ ਦੇ ਘਰੇ। ਰਾਤ ਨੂੰ ਕਹਿੰਦੇ ਚੋਰ ਆ ਗਏ ਉਸ ਸ਼ਾਹੂਕਾਰ ਦੇ ਘਰੇ, ਚੋਰੀ ਕਰਨ ਲੱਗੇ। ਕੁੱਤਾ ਇੰਨਾ ਸਮਝਦਾਰ ਸੀ, ਉਸਨੇ ਜਿਹੜਾ ਉਹ ਸ਼ਾਹੂਕਾਰ ਸੀ ਉਹ ਉਠਾਇਆ ਨਹੀਂ, ਕਿਉਂਕਿ ਹੋ ਸਕਦਾ ਸੀਗਾ ਜੇ ਕੁੱਤਾ ਸ਼ਾਹੂਕਾਰ ਨੂੰ ਉਠਾਉਂਦਾ ਰਾਤ ਨੂੰ, ਚੋਰਾਂ ਕੋਲੇ ਕੋਈ ਹਥਿਆਰ ਹੁੰਦਾ, ਉਹ ਸ਼ਾਹੂਕਾਰ ਨੂੰ ਮਾਰ ਦਿੰਦੇ ਜਾਂ ਕੁੱਤੇ ਨੂੰ ਮਾਰ ਦਿੰਦੇ। ਉਹਨੇ ਚੁੱਪਚਾਪ ਜਿਹੜਾ ਕੁੱਤਾ ਸੀ ਉਹਨੇ ਸਾਰਾ ਕੁਝ ਰਿਕਾਰਡ ਕਰ ਲਿਆ, ਦੇਖਦਾ ਰਿਹਾ ਉਹ ਚੋਰੀ ਹੁੰਦੀ। ਜਦੋਂ ਸਾਰੀ ਰਾਤ ਚੋਰੀ ਕਰਦੇ ਰਹੇ ਚੋਰ, ਰਾਤ ਨੂੰ ਜਦੋਂ ਸਮਾਨ ਲੈ ਕੇ ਟੱਪਣ ਲੱਗੇ, ਗਾਹਾਂ ਜਾ ਕੇ ਕਹਿੰਦੇ ਦਿਨ ਦੀ ਜਿਹੜੀ ਉਹ ਸੀਗਾ, ਦਿਨ ਚੜ੍ਹਨਾ ਸ਼ੁਰੂ ਹੋ ਗਿਆ। ਉਹਨਾਂ ਨੇ ਕੀ ਕਰਿਆ, ਚੋਰਾਂ ਨੇ ਸੋਚਿਆ ਵੀ ਯਾਰ ਆਪਾਂ ਦਿਨੇ ਤਾਂ ਚੋਰੀ ਦਾ ਮਾਲ ਲਿਜਾ ਨਹੀਂ ਸਕਦੇ, ਆਪਾਂ ਇੱਥੇ ਹੀ ਕਿਤੇ ਲੁਕੋਈਏ, ਦਿਨੇ ਉਰਾਂ ਪਰਾਂ ਕਿਤੇ ਟਾਈਮ ਪਾਸ ਕਰਾਂਗੇ, ਰਾਤ ਨੂੰ ਫਿਰ ਇਹ ਚੋਰੀ ਦਾ ਮਾਲ ਆਪਾਂ ਚੱਕ ਕੇ ਲੈ ਜਾਂਗੇ। ਉਹਨਾਂ ਨੇ ਇੱਕ ਟੋਬੇ ਦੇ ਕੋਲੇ ਚੋਰੀ ਦਾ ਮਾਲ ਆਪਦਾ ਦੱਬਤਾ, ਲੁਕੋਤਾ ਤੇ ਕੁੱਤਾ ਇਹ ਸਾਰਾ ਕੁਝ ਦੇਖ ਕੇ ਵਾਪਸ ਆ ਗਿਆ ਸ਼ਾਹੂਕਾਰ ਕੋਲੇ। ਇਹਨਾਂ ਨੂੰ ਸ਼ਾਹੂਕਾਰ ਵੀ ਉੱਠ ਰਿਹਾ ਸੀ, ਉਹਨਾਂ ਦੇ ਰੌਲਾ ਪੈ ਗਿਆ, ਕਹਿੰਦੇ ਚੋਰੀ ਹੋ ਗਈ, ਚੋਰੀ ਹੋ ਗਈ। ਕੁੱਤਾ ਸ਼ਾਹੂਕਾਰ ਨੂੰ ਇਸ਼ਾਰੇ ਦੇ ਨਾਲ ਉਹ ਜਗ੍ਹਾ ਦੇ ਉੱਤੇ ਲੈ ਆਇਆ ਜਿੱਥੇ ਜਿਹੜਾ ਚੋਰ ਦੱਬ ਕੇ ਗਏ ਸੀ ਸੋਨਾ ਜਾਂ ਉਹ ਗਹਿਣੇ ਗੱਟੇ, ਜੋ ਵੀ ਸਮਾਨ ਚੱਕਿਆ ਸੀ ਉਹਨਾਂ ਨੇ ਸ਼ਾਹੂਕਾਰ ਦੇ ਘਰੋਂ। ਉਹਨੇ ਭਾਈ ਨੇ ਇਸ਼ਾਰਾ ਕਰਿਆ, ਸ਼ਾਹੂਕਾਰ ਨੇ ਪਟਾਇਆ, ਉੱਥੋਂ ਸਾਰਾ ਚੋਰੀ ਦਾ ਸਮਾਨ ਜਿਹੜਾ ਇੱਕ ਇੱਕ ਚੀਜ਼ ਸੋਨੇ ਜੋ ਵੀ ਹੈਗਾ ਸੀ ਚੋਰੀ ਦਾ ਸਮਾਨ ਸਾਰਾ ਬਰਾਮਦ ਹੋ ਗਿਆ। ਤਾਂ ਕਹਿੰਦੇ ਉਸ ਤੋਂ ਬਾਅਦ ਜਿਹੜਾ ਸ਼ਾਹੂਕਾਰ ਸੀ, ਸ਼ਾਹੂਕਾਰ ਕਹਿੰਦਾ ਵੀ ਤੈਂ ਮੈਂ ਨਾ ਅੱਜ ਮੇਰਾ ਐਡਾ ਵੱਡਾ ਜਿਹੜਾ ਘਾਟਾ ਪੂਰਾ ਕਰਿਆ, ਜਿਹਦਾ ਮੈਂ ਸਾਰੀ ਜ਼ਿੰਦਗੀ 'ਚ ਘਾਟਾ ਭਰਪਾਈ ਨਹੀਂ ਕਰ ਸਕਦਾ ਸੀ। ਦੋਸਤੋ, ਸ਼ਾਹੂਕਾਰ ਦੇ ਘਰੇ ਖੌਰੇ ਕਿੰਨੇ ਕੁ ਪੈਸੇ ਪਏ ਸੀ, ਖੌਰੇ ਕਿੰਨਾ ਕੁ ਸੋਨਾ ਚਾਂਦੀ ਧਨ ਦੌਲਤ ਪਈ ਸੀ, ਕਿੰਨਾ ਕੁ ਉਹ ਜਿਹੜੇ ਗੱਟੇ ਗਹਿਣੇ ਚੱਕ ਕੇ ਲਗਾਏ ਸੀ, ਕਿਉਂਕਿ ਦੋਸਤੋ ਜਿਹੜੇ ਦਿਨ ਦੇ ਵਿੱਚ ਉਹ ਦਿਨ ਦਿਹਾੜੇ ਸਮਾਨ ਨੂੰ ਟਪਾ ਨਹੀਂ ਸਕੇ ਤਾਂ ਮੰਨ ਸਕਦੇ ਵੀ ਸਮਾਨ ਜ਼ਿਆਦਾ ਹੀ ਹੋਣਾ, ਬੋਰੀਆਂ ਭਰੀਆਂ ਹੋਈਆਂ ਸੀ। ਤਾਂ ਦੋਸਤੋ, ਇਹਦੇ ਜਿਹੜਾ ਸ਼ਾਹੂਕਾਰ ਸੀ ਉਹਨੇ ਇਹਨੂੰ ਆਜ਼ਾਦ ਕਰਨ ਦਾ ਫੈਸਲਾ ਲਿਆ। ਆਜ਼ਾਦ ਕਰਕੇ ਇਹਨੂੰ ਕਹਿੰਦਾ ਵੀ ਤੂੰ ਜਾ ਆਪਦੇ ਮਾਲਕ ਕੋਲੇ ਜਾ, ਅੱਜ ਤੋਂ ਬਾਅਦ ਤੇਰਾ ਸਾਰਾ ਜਿਹੜਾ ਕਰਜ਼ਾ ਉਹ ਮਾਫ ਹੈ, ਮੈਂ 1 ਰੁਪਈਆ ਨਹੀਂ ਲੈਂਦਾ ਤੇਰੇ ਸ਼ਾਹੂਕਾਰ ਤੋਂ ਤੇ ਤੈਨੂੰ ਵੀ ਆਜ਼ਾਦ ਕਰਦਾ, ਤੂੰ ਆਪਦਾ ਜਾ ਸਕਦਾ ਹੈ। ਚਲੋ ਜੀ, ਕੁੱਤਾ ਜਿਹੜਾ ਸ਼ਾਹੂਕਾਰ ਦੇ ਕੋਲੋਂ ਆਹੀ ਰਾਸਤੇ ਕਹਿੰਦੇ ਟੱਪਿਆ। ਅੱਗੋਂ Banjara ਆਉਂਦਾ ਸੀ, Banjara ਇੱਥੇ ਕਿਤੇ ਨੇੜੇ Banjara ਸੀ। ਜਦੋਂ ਬਣਜਾਰੇ ਨੇ ਕੁੱਤੇ ਨੂੰ ਦੇਖਿਆ ਤਾਂ ਕੁੱਤੇ ਦੇ ਬਣਜਾਰੇ ਨੇ ਕਹਿੰਦੇ ਗੋਲੀ ਮਾਰੀ ਦੂਰੋਂ ਦੇਖ ਕੇ ਵੀ ਯਾਰ ਮੈਂ ਤੈਨੂੰ ਆਪ ਹੀ ਲੈ ਜਾਂਦਾ, ਜਦੋਂ ਮੈਂ ਕਿਹਾ ਸੀ ਵੀ ਤੂੰ ਮੈਨੂੰ ਝੂਠਾ ਪਾਤਾ, ਜਦੋਂ ਮੈਂ ਤੈਨੂੰ ਸ਼ਾਹੂਕਾਰ ਦੇ ਘਰੇ ਵੀ ਸ਼ਾਹੂਕਾਰ ਇਹ ਕਹੂਗਾ ਮੈਨੂੰ ਫਰੇਬੀ ਕਹੂਗਾ, ਮੈਨੂੰ ਝੂਠਾ ਕਹੂਗਾ ਵੀ ਜਦ ਤੂੰ ਕੁੱਤਾ ਜਾਣ ਕੇ ਕੁੱਤਾ ਮੇਰੇ ਕੋਲੇ ਛੱਡ ਗਿਆ, ਵੀ ਬਾਅਦ ਚੋਂ ਕੁੱਤੇ ਨੂੰ ਨਾਲੇ ਸਿਖਾ ਗਿਆ ਵੀ ਤੂੰ ਬਾਅਦ ਚੋਂ ਭੱਜਿਆ ਹੀ ਹਨਾ, ਵੀ ਮੈਨੂੰ ਝੂਠਾ ਪਾਤਾ ਕੁੱਤੇ ਨੇ, ਠੀਕ ਹੈ, ਇੰਨਾ ਇਮਾਨਦਾਰ ਤੂੰ ਸੀਗਾ ਵੀ ਅੱਜ ਇਹ ਤੈਨੂੰ ਕੀ ਹੋ ਗਿਆ। ਉਹਨੇ ਭਾਈ ਗੁੱਸੇ 'ਚ ਇਹਦੇ ਗੋਲੀ ਮਾਰੀ, ਗੁੱਸੇ 'ਚ ਗੋਲੀ ਮਾਰੀ, ਇਹ ਤੜਫ ਤੜਫ ਕੇ ਇੱਥੇ ਇਸ ਜਗ੍ਹਾ ਤੇ ਜਿਹੜਾ ਦਮ ਤੋੜਤਾ ਇਹਨੇ। ਲਵੇ ਆਇਆ ਕੁੱਤਾ, ਜਿਵੇਂ ਉਹ ਤੁਸੀਂ ਗਲ ਦੇ ਵਿੱਚ ਦੇਖ ਰਹੇ ਹੋ, ਗਲ ਦੇ ਵਿੱਚ ਇਹਦੇ ਚਿੱਠੀ ਪਾਈ ਹੋਈ ਹੈ। ਜਦੋਂ ਸ਼ਾਹੂਕਾਰ, ਦਿਖਾਓ ਮਾੜਾ ਜਿਹਾ ਖਾਨ ਸਾਹਿਬ ਨੇੜੇ ਹੋ ਕੇ, ਇਹਦੇ ਗਲ ਦੇ ਵਿੱਚ ਆਹ ਚਿੱਠੀ ਪਾਈ ਹੋਈ ਹੈ। ਇਹ ਚਿੱਠੀ ਉਹਨੇ ਦੇਖਿਆ ਸ਼ਾਹੂਕਾਰ, ਉਹਨੇ ਆਪਣਾ Lakhi ਬਣਜਾਰੇ ਨੇ ਵੀ ਯਾਰ ਕੋਈ ਚਿੱਠੀ ਪਾਈ ਹੋਈ ਹੈ ਇਹਦੇ ਗਲ 'ਚ। ਉਹਨੇ ਚਿੱਠੀ ਕੱਢੀ, ਚਿੱਠੀ ਕੱਢ ਕੇ ਜਦੋਂ ਪੜ੍ਹਿਆ, ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ ਵੀ ਇਹ ਜਿਹੜਾ ਕੁੱਤਾ ਹੈ ਇਹਨੇ ਮੇਰਾ ਅੱਜ ਬਹੁਤ ਵੱਡਾ ਕੰਮ ਕਰਤਾ, ਇਹਨੇ ਮੇਰੀ ਜ਼ਿੰਦਗੀ ਦਾ ਘਾਟਾ ਪੂਰਾ ਕਰਤਾ। ਹੋ ਸਕਦਾ ਮੇਰੇ ਤੋਂ ਜ਼ਿੰਦਗੀ 'ਚ ਇੰਨੀ ਧਨ ਦੌਲਤ ਨਾ ਜੋੜੀ ਜਾ ਸਕਦੀ ਹੋਵੇ ਵੀ ਜਿੰਨੀ ਇਹਨੇ ਅੱਜ ਮੇਰੀ ਬਚਾਤੀ। ਇਸ ਕਰਕੇ ਅੱਜ ਤੋਂ ਬਾਅਦ ਇਹਨੂੰ ਮੈਂ ਆਪਦੇ ਜਿਹੜਾ ਉਹ 'ਚੋਂ ਮਤਲਬ ਕਿ ਬਰੀ ਕਰਦਾ ਮੈਨੂੰ, ਠੀਕ ਹੈ, ਇਹਨੂੰ ਆਪਦੇ ਮੈਂ ਤੇਰੇ ਕੋਲੇ ਭੇਜ ਰਿਹਾ, ਇਹ ਆਪਦਾ ਪੂਰਾ ਕੰਮ ਕੰਪਲੀਟ ਕਰਕੇ ਤੇ ਤੇਰਾ ਕਰਜ਼ਾ ਮਾਫ ਕਰਵਾ ਕੇ ਜਾ ਰਿਹਾ, ਵੀ ਇਹਨੂੰ ਹੁਣ ਅੱਜ ਤੋਂ ਬਾਅਦ ਆਜ਼ਾਦ ਕਰ ਰਿਹਾ ਇਹਨੂੰ ਪੂਰੀ ਤਰ੍ਹਾਂ। ਤਾਂ ਦੋਸਤੋ, ਉਸ ਤੋਂ ਬਾਅਦ ਕਹਿੰਦੇ ਚਿੱਠੀ ਪੜ੍ਹ ਕੇ Lakhi Banjara ਫਿਰ ਇੱਥੇ ਭੁੱਬਾਂ ਮਾਰ ਮਾਰ ਕੇ ਫੁੱਟ ਫੁੱਟ ਕੇ ਰੋਇਆ ਸੀ। ਸੋ ਇਹ ਦੋਸਤੀ ਦੀ, ਇਹ ਇਮਾਨਦਾਰੀ ਦੀ ਉਹ ਮਿਸਾਲ ਆ ਜਿਹੜੀ ਅੱਜ ਤੁਹਾਨੂੰ ਦਿਖਾਉਣ ਲੱਗੇ ਆ। ਇਹ ਜਗ੍ਹਾ ਜੇ ਆਪਾਂ ਕਹੀਏ ਵੀ ਬਣੀ ਕਿੱਥੇ ਹੋਈ ਹੈ, ਤਾਂ ਮੈਂ ਥੋੜ੍ਹਾ ਜਿਹਾ, ਖਾਨ ਸਾਹਿਬ ਇੱਧਰ ਆਓ ਮਾੜਾ ਜਿਹਾ, ਮੈਂ ਦੱਸ ਦਵਾਂ। ਇਹ ਬਣੀ ਹੋਈ ਹੈ ਜੀ ਤੁਸ਼ਾਮ, ਤੁਸ਼ਾਮ ਤੋਂ ਮੰਡਾਲੀ ਰੋਡ ਤੇ, ਮੰਡਾਲੀ ਹਰਿਆਣੇ ਦੇ ਵਿੱਚ ਪੈਂਦਾ ਹੈ। ਮੰਡਾਲੀ ਦੀ ਗੱਲ ਕਰੀਏ ਜੇ ਆਪਾਂ, ਹਾਂਸੀ ਤੋਂ ਦਿੱਲੀ ਰੋਡ ਦੇ ਉੱਤੇ ਇੱਕ ਮੰਡਾਲੀ ਪਿੰਡ ਆਉਂਦਾ ਹੈ।
ਹਾਂਸੀ ਤੋਂ ਚੱਲਾਂਗੇ, ਮੇਨ ਹਾਈਵੇ ਜਿਹੜਾ ਦਿੱਲੀ ਨੂੰ, ਦਿੱਲੀ ਤੋਂ ਹਾਂਸੀ ਵਾਲੇ ਰੋਡ ਦੇ ਉੱਤੇ ਮੰਡਾਲੀ ਪਿੰਡ ਪੈਂਦਾ ਹੈ। ਮੇਰੇ ਖਿਆਲ 'ਚ ਹਾਂਸੀ ਤੋਂ ਹੋਊਗਾ 35, 30, 35 ਕਿਲੋਮੀਟਰ ਮੰਡਾਲੀ। ਮੰਡਾਲੀ ਤੋਂ ਤਸ਼ਾਮ ਰੋਡ ਦੇ ਉੱਤੇ ਪੈਂਦਾ ਹੈ। ਜੇ ਤੁਸੀਂ ਆਓਗੇ ਇੱਧਰ, ਤਸ਼ਾਮ ਰਹਿ ਗਿਆ 4 ਕਿਲੋਮੀਟਰ, ਇੱਧਰ ਮੰਡਾਲੀ ਰਹਿ ਗਿਆ ਜਿਹੜਾ ਉਹ ਹੈਗਾ ਮੈਨੂੰ ਲੱਗਦਾ ਇੱਥੋਂ 30, 35 ਕਿਲੋਮੀਟਰ ਹੋਣਾ। ਤੇ ਜੇ ਆਪਾਂ ਗੱਲ ਕਰੀਏ, ਅਗਰ ਤੁਸੀਂ ਹਾਂਸੀ ਤੋਂ ਸਿੱਧਾ ਤਸ਼ਾਮ ਆਉਂਦੇ ਹੋ ਤਾਂ ਹਾਂਸੀ ਤੋਂ ਤਸ਼ਾਮ ਆ ਕੇ ਤਸ਼ਾਮ ਤੋਂ ਮੰਡਾਲੀ ਵਾਲੇ ਰੋਡ ਦੇ ਉੱਤੇ ਪਊਗਾ, ਤਸ਼ਾਮ ਤੋਂ 4 ਕਿਲੋਮੀਟਰ ਦੇ ਉੱਤੇ। ਦੋਸਤੋ, ਇਹ ਮਿਸਾਲ ਹੈ ਉਸ ਟਾਈਮ ਦੀ। ਹਾਲਾਂਕਿ ਇਹਦਾ ਇਤਿਹਾਸ ਦੇ ਵਿੱਚ ਬਹੁਤਾ ਜ਼ਿਕਰ ਨਹੀਂ, ਇਸ ਕਰਕੇ ਇਹ ਚੀਜ਼ ਹੈ ਜਿਹੜੀ ਹਜੇ ਤੱਕ ਮਤਲਬ ਬਾਹਲੀ ਉਹ ਨਹੀਂ ਹੋਈ। ਹਰਿਆਣੇ ਦੇ ਵਿੱਚ ਪੈਂਦਾ ਇਹ ਦੋਸਤੋ, ਮੈਂ ਭੁੱਲ ਗਿਆ ਸੀ ਥੋੜ੍ਹਾ ਜਿਹਾ ਦੱਸਣ, ਹਰਿਆਣੇ ਦੇ ਵਿੱਚ ਪੈਂਦਾ ਇਹ। ਤੇ ਉਸ ਸਮੇਂ ਦੀ ਇਹ ਥੋੜ੍ਹਾ ਜਿਹਾ ਉਹ ਹੋਇਆ। ਇੱਕ ਵੀਰ ਸਾਨੂੰ ਦੱਸ ਰਿਹਾ ਸੀ, ਥੋੜ੍ਹਾ ਜਿਹਾ ਮੁਸਤਾਕ ਅੱਗੇ ਆਓ ਮਾੜਾ ਜਿਹਾ। ਇੱਕ ਦੱਸ ਰਿਹਾ ਸੀ ਸਾਨੂੰ ਵੀਰ, ਉਹ ਕਹਿੰਦਾ ਵੀ ਜਦੋਂ ਨਾ ਆਹ ਨਾਲਾ ਬਣਿਆ, ਆਹ ਨਾਲਾ ਬਣਿਆ, ਇੱਕ ਕਿਸਾਨ ਸਾਨੂੰ ਦੱਸ ਰਿਹਾ ਸੀ, ਕਹਿੰਦੇ ਜਦੋਂ ਇਹ ਨਾਲਾ ਬਣਿਆ, ਕਹਿੰਦੇ ਇੱਥੇ ਜੇਸੀਬੀਆਂ ਆ ਗਈਆਂ, ਜੇਸੀਬੀ ਆ ਗਈਆਂ ਜਿਹੜੀਆਂ ਇਹ ਨਾਲੇ ਨੂੰ ਪੱਟਣ ਲੱਗੀਆਂ। ਨਾਲਾ ਇਹ ਉਸ ਟਾਈਮ 'ਚ ਇਹਦੇ ਲਵੋਂ ਦੀ ਕੱਢ ਰਹੇ ਸੀਗੇ, ਬਿਲਕੁਲ ਇਹਦੇ ਨੇੜ ਦੀ, ਯਾਨੀ ਇਹ ਸਮਾਧ ਹੈ ਜਿਹੜੀ ਕੁੱਤੇ ਦੀ ਵਿੱਚ ਆ ਰਹੀ ਸੀ। ਕਹਿੰਦੇ ਇੱਕ ਜੇਸੀਬੀ ਆਈ, ਉਹ ਜਾਮ ਹੋ ਗਈ, ਉਹਨੂੰ ਕੱਢਣ ਵਾਸਤੇ ਦੂਜੀ ਜੇਸੀਬੀ ਆਈ, ਕਹਿੰਦੇ ਉਹ ਵੀ ਜਾਮ ਹੋ ਗਈ। ਕਹਿੰਦੇ ਜਿਹੜੀ ਵੀ ਜੇਸੀਬੀ ਬੁਲਾਇਆ ਕਰਨ, ਇੱਥੇ ਆ ਕੇ ਜਾਮ ਹੋ ਜਾਇਆ ਕਰੇ। ਕਹਿੰਦੇ ਫਿਰ ਇੱਥੇ ਕੋਈ ਕਿਸਾਨਾਂ ਨੇ ਦੱਸਿਆ ਵੀ ਭਾਈ ਇੱਥੇ ਐਂ ਕਰਕੇ ਕੁੱਤੇ ਦੀ ਸਮਾਧ ਹੈਗੀ, ਵੀ ਇਹ ਉਦੋਂ ਉਸ ਟਾਈਮ 'ਚ ਕਹਿੰਦੇ ਛੋਟੀ ਸੀ ਇਹ, ਕੁੱਤੇ ਦੀ ਸਮਾਧ ਹੈ ਵੀ ਤਾਂ ਕਰਕੇ ਭਾਈ ਤੁਸੀਂ ਉਹ ਥੋੜ੍ਹਾ ਜਿਹਾ ਗਲਤੀ ਕਰ ਰਹੇ ਹੋ। ਕਹਿੰਦੇ ਫਿਰ ਇਹ ਨਾਲਾ ਜਿਹੜਾ ਹਟਾ ਕੇ ਬਣਾਇਆ ਗਿਆ, ਹਟਾ ਕੇ ਬਣਾਉਣ ਤੋਂ ਬਾਅਦ ਫਿਰ ਕਹਿੰਦੇ ਉਹ ਜੇਸੀਬੀਆਂ ਚੱਲੀਆਂ ਸੀ, ਫਿਰ ਇਹ ਨਾਲੇ ਦਾ ਕੰਮ ਕੰਪਲੀਟ ਹੋਇਆ ਸੀ। ਇਹ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਥੇ ਇਹ ਵਾਰਦਾਤ ਉਸ ਸਮੇਂ ਦੇ ਵਿੱਚ ਹੋਈ ਸੀ। ਸੋ ਦੋਸਤੋ, ਇਹ ਸੀ ਉਹ ਕੁੱਤੇ ਦੀ ਸਮਾਧ ਉਸ ਟਾਈਮ ਦਾ। ਜੋ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਿਲੱਖਣ ਨੇ, ਕੁਝ ਅਲੱਗ ਨੇ, ਤੁਹਾਨੂੰ ਅਸੀਂ ਘਰੇ ਬੈਠਿਆਂ ਨੂੰ ਦਿਖਾਉਂਦੇ ਰਹਿੰਦੇ ਹਾਂ। ਜੇ ਕਿਸੇ ਦਾ ਇੱਧਰ ਗੇੜਾ ਵੱਜਦਾ ਹੋਵੇ ਤਾਂ ਆ ਕੇ ਦੇਖ ਜਿਓ, ਬਹੁਤ ਵਧੀਆ ਚੀਜ਼ ਬਣੀ ਹੋਈ ਹੈ, ਠੀਕ ਹੈ, ਇੱਕ ਮਿਸਾਲ ਬਣੀ ਹੋਈ ਹੈ, ਹਨਾ। ਸੋ ਮਿਸਾਲ ਆ, ਤੁਸੀਂ ਦੇਖ ਕੇ ਵੀ ਜਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੋਰ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।